ਸਾਡਾ ਐਮਐਲਏ ਸਾਡੇ ਵਿੱਚ ਅੱਜ ਲੋਕ ਮਿਲਣੀ।
ਸਾਡਾ ਐਮਐਲਏ ਸਾਡੇ ਵਿੱਚ ਇੱਕ ਜਨਤਾ ਦਾ ਦਰਬਾਰ ਕੈਂਪ ਹੈ, ਜੋ ਮੇਰੇ ਵੱਲੋਂ ਲਗਾਤਾਰ ਚੱਲਦਾ ਰਿਹਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ 'ਚ ਵੀ ਜਾਈਦਾ ਤੇ ਨੰਗਲ ਕੋਠੀ ਦੇ ਉੱਤੇ ਹੁੰਦਾ ਸੀ, ਪਰ ਜਿਹੜੇ ਸਾਡੇ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਦਾ ਏਰੀਆ, ਉਸ ਦੀ ਡਿਮਾਂਡ ਸੀ ਕਿ ਕਦੀ ਕਦੀ ਇੱਥੇ ਵੀ ਬੈਠਿਆ ਕਰੋ, ਤੇ ਅੱਜ ਇੱਥੇ ਬੈਠੇ ਉਹਦਾ ਨਤੀਜਾ ਵਾ ਦੇਖ ਸਕਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਉਹਨਾਂ ਨੂੰ ਸਿੱਧੀ ਐਂਟਰੀ ਹੈ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਦੋਂ ਇੱਕ ਜਨ ਪ੍ਰਤੀਨਿਧੀ ਦਾ ਜਨਤਾ ਦੇ ਨਾਲ ਸਿੱਧਾ ਰਾਬਤਾ ਜਿਹੜਾ ਹੈ ਉਹਨੂੰ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬਹੁਤ ਸਾਰੇ ਕੰਮ ਮੌਕੇ ਤੇ ਹੱਲ ਹੋ ਜਾਂਦੇ ਆ। ਬਹੁਤ ਸਾਰੇ ਸਰਪੰਚ ਸਾਹਿਬ ਆਉਂਦੇ ਆ, ਪਿੰਡਾਂ ਦੇ ਮਸਲੇ ਆਉਂਦੇ ਆ, ਤੇ ਤੁਸੀਂ ਜੁੜੇ ਰਹਿੰਦੇ ਹੋ ਤੇ ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਕਿੱਥੇ ਹੋਰ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਹੈ। ਤੇ ਇਸ ਦਾ ਬਹੁਤ ਚੰਗਾ ਇੱਕ ਪੋਜ਼ਿਟਿਵ ਜਿਹੜੀ ਬੌਂਡਿੰਗ ਵੀ ਹੈ ਉਹ ਵੀ ਬਣਦੀ ਹੈ। ਇਸ ਦੇ ਨਾਲ ਨਾਲ ਇਸ ਹਫਤੇ ਸਾਡੇ ਇਲਾਕੇ ਨੂੰ ਬਹੁਤ ਵੱਡੀ ਦੇਣ, ਜੋ ਰਾਮਪੁਰ ਝੱਜਰ ਦੇ ਵਿੱਚ ਵਾਈਲਡ ਲਾਈਫ ਸੈਂਚੁਰੀ ਹੈ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਫੋਰੈਸਟ ਮਿਨਿਸਟਰ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ। ਜਿੱਥੇ ਉਹਦੀ ਸਾਰੀ ਓਵਰਆਲ ਡਿਵੈਲਪਮੈਂਟ ਪਾਸ ਹੋਈ ਹੈ, ਉੱਥੇ ਹੀ ਉਸ ਸੈਂਚੁਰੀ ਦਾ ਨਾਮ ਹੁਣ ਜਿਹੜਾ ਹੈ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਰੱਖਿਆ ਜਾਊਗਾ, ਤੇ plus it will be the first sanctuary of Punjab ਜਿੱਥੇ ਤੁਸੀਂ ਲੈਪਰਡ ਸਾਈਟਿੰਗ ਕਰ ਸਕਦੇ ਹੋ। ਇਹਦੇ ਨਾਲ ਇਲਾਕੇ ਦੇ ਵਿੱਚ ਟੂਰਿਜ਼ਮ ਨੂੰ ਹੋਰ ਵਾਧਾ ਮਿਲੂਗਾ। ਉਸ ਦੇ ਵਿੱਚ ਇੱਕ ਜਿਹੜਾ ਹੈ ਇਨਫੋਰਮੇਸ਼ਨ ਸੈਂਟਰ ਬਣੂਗਾ, ਫੋਟੋ ਇੱਕ ਪੂਰਾ ਜਿਹਨੂੰ ਕਹਿ ਸਕਦੇ ਫੋਰੈਸਟ ਵਾਕ ਬ੍ਰਿਜ ਬਣੂਗਾ। ਪਲੱਸ ਜਿਹੜਾ ਹੈ ਜਿਵੇਂ ਤੁਸੀਂ ਆਪਾਂ ਜਿਮ ਕਾਰਬੇਟ ਜਾਂਦੇ ਹਾਂ ਜਾਂ ਰਾਜਸਥਾਨ ਜਾਂਦੇ ਹਾਂ, ਤਾਂ ਉੱਥੇ ਤੁਸੀਂ ਜਦੋਂ ਲੈਪਰਡ ਸਾਈਟਿੰਗ ਕਰਨੀ ਹੋਵੇ ਤਾਂ ਵਹੀਕਲਸ ਦੇ ਉੱਤੇ ਤੁਸੀਂ ਲੈਪਰਡ ਸਾਈਟਿੰਗ, ਪਲੱਸ ਇਹਦੀ ਪੂਰੀ ਫੈਂਸਿੰਗ। ਫੈਂਸਿੰਗ ਦਾ ਫਾਇਦਾ ਸਾਨੂੰ ਇਹ ਵੀ ਹੋਊਗਾ ਕਿ ਜਿਹੜੇ ਸਾਡੇ ਆਸ-ਪਾਸ ਦੇ ਪਿੰਡ ਹੈ, ਚਾਹੇ ਰਾਮਪੁਰ, ਚਾਹੇ ਝੱਜਰ, ਚਾਹੇ ਬਚੋਲੀ, ਚਾਹੇ ਲਮਲੈੜੀ, ਚਾਹੇ ਤਾਰਾਪੁਰ, ਇੱਥੇ ਸਾਡੀ ਸੈਂਕੜੇ ਏਕੜ ਜ਼ਮੀਨ ਹੈ ਜਿਹੜੀ ਉੱਥੇ ਉਹ ਬੰਜਰ ਰਹਿੰਦੀ ਹੈ, ਕਿਉਂਕਿ ਜਿਹੜਾ ਸਾਰਾ ਜਾਨਵਰ ਉਹ ਆ ਕੇ ਉਹ ਜ਼ਮੀਨ ਖਰਾਬ ਕਰ ਦਿੰਦਾ। ਜਦੋਂ ਫੈਂਸਿੰਗ ਹੋ ਗਈ ਤਾਂ ਇਹਨਾਂ ਪਿੰਡਾਂ ਦੇ ਵਿੱਚ ਖੇਤੀਬਾੜੀ ਵੀ ਵਧੂਗੀ, ਪਲੱਸ ਕਿਉਂਕਿ ਇਹਦੀ ਜਿਹੜੀ ਸਟ੍ਰੈਟੇਜਿਕ ਲੋਕੇਸ਼ਨ ਹੈ ਸੈਂਚੁਰੀ ਦੀ, ਉਹ ਬਹੁਤ ਜ਼ਿਆਦਾ ਸ਼ਾਨਦਾਰ ਹੈ। ਅਨੰਦਪੁਰ ਸਾਹਿਬ ਤੇ ਮਾਤਾ ਨੈਣਾ ਦੇਵੀ ਦੇ ਵਿੱਚ ਹੈ, ਤਾਂ ਇੱਥੇ ਟੂਰਿਜ਼ਮ ਦੇ ਵਿੱਚ ਜੋ ਬਹੁਤ ਜਿਹੜਾ ਸਕੋਪ ਹੈ ਜਿਹੜਾ ਟੂਰਿਜ਼ਮ ਦਾ, ਇਹਨਾਂ ਪਿੰਡਾਂ ਦੀ ਜਿਹੜੀ ਤਕਦੀਰ ਬਦਲ ਜੂਗੀ। ਪਲੱਸ ਜਿਹੜਾ ਰੋਪਵੇ ਪ੍ਰੋਜੈਕਟ ਹੈ ਉਹ ਵੀ ਇੱਥੇ ਹੀ ਆ ਰਿਹਾ। ਤਾਂ ਇਹ ਜਿਹੜੀ ਰੋਡ ਹੈ ਤੇ ਇਹ ਪਿੰਡ ਹੈ ਜੋ ਇਸ ਵਕਤ ਬਿਲਕੁਲ ਅਣਗੌਲੇ ਹੋਏ ਜਿਹੜੇ ਪਿੰਡ ਹੈ, ਇਹਨਾਂ ਸਾਰੇ ਪਿੰਡਾਂ ਦੀ ਤਕਦੀਰ ਇੱਥੇ ਹੋਟਲਸ, ਰਿਜ਼ੋਰਟਸ, ਕਾਰੋਬਾਰ ਦੇ ਜਿਹੜੇ ਆ, ਟੂਰਿਜ਼ਮ ਦਾ ਜਿਹੜਾ ਹੈ ਇਹ ਹੱਬ ਬਣ ਬਣੂਗਾ ਤੇ ਇਹ ਵੱਡੀ ਜਿਹੜੀ ਹੈ ਸਾਡੇ ਇਲਾਕੇ ਨੂੰ ਦੇਣ ਹੈ। ਇਸ ਦੇ ਨਾਲ ਹੀ ਇਸ ਹਫਤੇ ਤੋਂ ਅਸੀਂ ਜਿਹੜਾ ਹੈ ਮਾਘੀ ਤੋਂ ਜਿਹੜੇ ਸਾਡੇ ਪਿੰਡਾਂ ਦੇ ਤੇ ਨਗਰ ਕੌਂਸਲਾਂ ਦੇ ਵਿਕਾਸ ਕੰਮ, ਛੋਟੇ ਛੋਟੇ ਕੰਮ ਜੋ ਦੇਖਣ ਨੂੰ ਤਾਂ ਛੋਟੇ ਪਰ ਉਹਨਾਂ ਪਿੰਡਾਂ ਦੇ ਲਈ ਬਹੁਤ ਜ਼ਰੂਰੀ ਹੈ, ਜਿਹੜੀਆਂ ਗਲੀਆਂ ਅੱਜ ਤੱਕ ਨਹੀਂ ਬਣੀਆਂ, ਜਿਹੜੀਆਂ ਨਾਲੀਆਂ ਨਹੀਂ ਬਣੀਆਂ, ਸਟਰੀਟ ਲਾਈਟਸ, ਹਰ ਪਿੰਡ ਨੂੰ ਸੋਲਰ ਲਾਈਟਾਂ, ਸਾਰੇ ਪਿੰਡਾਂ ਦੀਆਂ ਫਿਰਨੀਆਂ, ਹਲਕੇ ਦੀ ਹਰ ਮੇਜਰ ਸੜਕ, ਅਜੇ ਅੱਜ ਵੀ ਹਰ ਮੇਜਰ ਸੜਕ ਅਸੀਂ ਅਠਾਰਾਂ ਫੁੱਟ ਕਰ ਰਹੇ ਹਾਂ। ਜਿੰਨੀਆਂ ਪੁਲੀਆਂ ਨੇ, ਜਿੱਥੋਂ ਕਿਤੋਂ ਵੀ ਡਿਮਾਂਡ ਹੈ, ਉਹ ਸਾਰੀਆਂ ਬਣਾ ਰਹੇ ਹਾਂ। ਤਾਂ ਇੱਕ ਬਹੁਤ ਵੱਡੇ ਲੈਵਲ ਦੀ ਜਿਹਦੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਡਿਟੇਲ ਵੀ ਤੁਹਾਨੂੰ ਵੀ ਲੈ ਕੇ ਜਾਇਆ ਕਰਾਂਗੇ। ਤਿੰਨੋਂ ਜਿਹੜੇ ਬ੍ਰਿਜ ਹੈ, ਉਹਨਾਂ ਦਾ ਕੰਮ ਵੀ ਚੱਲਦਾ ਪਿਆ। ਅਨੰਦਪੁਰ ਸਾਹਿਬ ਪੰਜਾਬ ਦਾ ਪਹਿਲਾ ਸ਼ਹਿਰ ਬਣਨ ਜਾ ਰਿਹਾ ਜਿਹਦਾ ਟੋਟਲੀ ਸੀਸੀਟੀਵੀ ਕੈਮਰੇ ਹੋਣਗੇ ਹਰ ਕੋਨੇ, every hook and nook of Anandpur Sahib. ਕਿ ਲਈ ਸਾਡੇ ਇੱਥੇ ਹੋਲਾ ਮਹੱਲਾ ਆਉਂਦਾ, ਬਹੁਤ ਸਾਰੇ ਜਿਹੜੇ ਹੈ ਕੰਪਲੇਂਟਸ ਆਉਂਦੇ ਜਦੋਂ ਯਾਤਰੀ ਆਉਂਦੇ, ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਕਿਸੇ ਦਾ ਗੱਡੀ। ਤਾਂ ਇਹ ਜਿਹੜਾ ਹੈ ਪਹਿਲਾ ਪੰਜਾਬ ਦਾ ਸ਼ਹਿਰ ਹੋਊਗਾ ਜਿਹੜਾ ਟੋਟਲੀ ਜਿਹੜਾ ਸੀਸੀਟੀਵੀ ਦੇ ਨਾਲ ਹੋਊਗਾ। ਪਲੱਸ ਅਨੰਦਪੁਰ ਸਾਹਿਬ, ਆਪ ਸਭ ਦੇ ਰਾਹੀਂ ਇਹ ਵੀ ਬੇਨਤੀ ਹੈ ਮੇਰੀ ਸ਼ਹਿਰ ਵਾਸੀਆਂ ਨੂੰ, ਮੈਂ ਆਪ ਵੀ ਵੀ ਘਰ ਘਰ ਜਾ ਕੇ ਵੀ ਇਹ ਬੇਨਤੀ ਕਿ ਦੁਕਾਨਦਾਰ ਨੂੰ ਵੀ ਕਰਨਾ ਕਿ ਸਾਡਾ ਪਹਿਲਾ ਸ਼ਹਿਰ ਬਣ ਗਿਆ ਜਿੱਥੇ ਹਰ ਸੌ ਮੀਟਰ ਤੇ ਅਸੀਂ ਡਸਟਬਿਨ ਲਾਇਆ। ਸੈਗਰੀਗੇਟਿਡ ਡਸਟਬਿਨ ਹੈ ਦੋ ਤਿੰਨ ਤਰ੍ਹਾਂ ਦਾ, ਤੁਸੀਂ ਵੇਸਟ ਨੂੰ ਸੈਗਰੀਗੇਟ ਕਰਕੇ ਜਿੱਥੇ ਕਾਉਂਸਲ ਆਪਾਂ ਬਾਕੀ ਸਭ, ਪਰ ਆਪਾਂ ਆਪਣੀ ਜ਼ਿੰਮੇਵਾਰੀ ਬਣਦੀ ਹੈ। ਜਾਣੀ ਤੁਸੀਂ ਜੇ ਕਿਤੇ ਵੀ ਖੜੇ ਹੋ, ਤੁਹਾਨੂੰ ਸਿਰਫ ਪੰਜਾਹ ਕਦਮ ਤੁਰੋਗੇ, ਤੁਹਾਨੂੰ ਡਸਟਬਿਨ ਮਿਲ ਜੂ। ਆਪਾਂ ਪੰਜਾਹ ਕਦਮ ਚੱਕ ਕੇ ਆਪਾਂ ਜਿਹੜਾ ਗੰਦ ਹੈ, ਕੋਈ ਵੀ ਹੈ, ਉਹਨੂੰ ਉਸ ਡਸਟਬਿਨ ਤੱਕ ਪਹੁੰਚਾਈਏ, ਤਾਂ ਕਿ ਜਿੰਨੀ ਸਾਫ਼ ਸਫਾਈ ਦੀ ਤਾਰੀਫ ਸਾਢੇ ਤਿੰਨ ਸੌ ਸਾਲਾਂ ਚ ਅਨੰਦਪੁਰ ਸਾਹਿਬ ਸ਼ਹਿਰ ਦੀ ਹੋਈ ਸੀ, ਉਹ ਤਾਰੀਫ ਜਿਹੜੀ ਹੈ ਉਹ ਸਾਡਾ ਇਹ ਆਣ ਕੇ ਨਹੀਂ, ਇਹ ਗੁਰੂ ਸਾਹਿਬ ਦੀ ਧਰਤੀ ਹੈ, ਨੌਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਸ਼ਹਿਰ ਹੈ, ਦਸ਼ਮੇਸ਼ ਪਿਤਾ ਦੀ ਧਰਤੀ ਹੈ, ਵੀ ਅਸੀਂ ਇਸ ਨੂੰ ਸਾਫ਼ ਸੁਥਰਾ ਰੱਖ ਸਕੀਏ।
ਸਰ, ਪਿੰਡਾਂ ਦੇ ਵਿੱਚ ਇੱਕ ਯੁੱਧ ਨੂੰ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤੀ ਹੈ।
ਸਰ, ਤੁਸੀਂ ਰੋਪਵੇ ਦੀ ਗੱਲ ਕੀਤੀ ਹੈ ਸਰ, ਰੋਪਵੇ ਦਾ ਪ੍ਰੋਸੈਸ ਕਿੱਥੇ ਤੱਕ ਪਹੁੰਚ ਚੁੱਕਾ ਹੈ?
ਰੋਪਵੇ ਦਾ ਜੀ ਮੇਰੀ ਕੁਝ ਹਫ਼ਤੇ ਪਹਿਲਾਂ ਵੀ ਹਿਮਾਚਲ ਦੇ C M Sahib, because it's a joint venture, Punjab ਅਤੇ ਹਿਮਾਚਲ ਦਾ ਇੱਕ ਜੇਵੀ ਪ੍ਰੋਜੈਕਟ ਹੈ ਜਿਹਦੇ ਵਿੱਚ ਬਹੁਤਾਤ ਹਿੱਸਾ ਹਿਮਾਚਲ ਦਾ, ਤਾਂ ਜਿਹੜਾ ਟੈਂਡਰਿੰਗ ਪ੍ਰੋਸੈਸ ਹੈ ਉਹ ਹਿਮਾਚਲ ਨੇ ਕਰਨੀ ਹੈ। ਤਿੰਨ ਵਾਰੀ ਟੈਂਡਰ ਲੱਗਿਆ ਸੀ। ਹੁਣ ਵੀ ਮੇਰੇ ਹਿਮਾਚਲ ਦੇ ਸੀਐਮ ਸਾਹਿਬ ਨਾਲ ਕੁਝ ਹਫ਼ਤੇ ਪਹਿਲਾਂ ਗੱਲ ਹੋਈ ਹੈ। ਉਦੋਂ ਕਮੀ ਇਹ ਸੀਗੀ ਕਿ ਉਦੋਂ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਰੋਪਵੇ ਕੰਪਨੀਆਂ ਨਹੀਂ ਸੀਗੀਆਂ, ਤਾਂ ਇੱਕ ਕਿਸੇ ਵੀ ਟੈਂਡਰ ਦੇ ਲਈ ਤਿੰਨ ਬਿਡਾਂ ਦਾ ਆਉਣਾ ਜ਼ਰੂਰੀ ਹੁੰਦਾ, ਤਾਂ ਤਿੰਨ ਬਿਡਾਂ ਨਹੀਂ ਆਈਆਂ ਸੀ ਜਿਸ ਕੇ ਕਰਕੇ। ਪਰ ਹੁਣ ਬਹੁਤ ਸਾਰੀ ਰੋਪਵੇ ਕੰਪਨੀਆਂ ਇੰਡੀਆ 'ਚ ਆ ਚੁੱਕੀਆਂ ਨੇ। ਇਸ ਕਰਕੇ ਮੇਰੀ ਉਹਨਾਂ ਨੂੰ ਰਿਕੁਐਸਟ ਸੀ, ਉਹ ਕਹਿੰਦੇ ਅਸੀਂ ਤਿੰਨ ਵਾਰੀ ਟਰਾਈ ਕਰਕੇ ਦੇਖ ਲਿਆ, ਤਾਂ ਮੈਂ ਉਹਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਇਸ ਵਾਰੀ ਲਾਓ, ਕਿਉਂਕਿ in recent past one or two years, ਪਿਛਲੇ ਇੱਕ ਦੋ ਸਾਲਾਂ 'ਚ ਇੰਡੀਆ ਦੇ ਵਿੱਚ ਰੋਪਵੇ ਦੇ ਬਹੁਤ ਸਾਰੀ ਨਵੀਂ ਕੰਪਨੀਆਂ ਜਿਹੜੀਆਂ ਉਹ ਆਈਆਂ ਨੇ, ਤੇ ਮੈਨੂੰ ਉਮੀਦ ਹੈ ਕਿ ਜ਼ਰੂਰ ਇਸ ਵਾਰੀ ਆਪਣਾ ਟੈਂਡਰ ਸਿਰੇ ਚੜੂਗਾ।
ਸਰ, ਮਾਈਨਿੰਗ ਤੇ ਜਿਹੜਾ ਲਗਾਤਾਰ ਐਕਸ਼ਨ ਹੈਗਾ, ਮਸ਼ੀਨਾਂ ਫੜੀਆਂ ਜਾ ਰਹੀਆਂ, ਤੇ ਕੀ ਅੱਗੇ ਵੀ ਜਾਰੀ ਰਹੇਗਾ?
ਦੋਸਤ, ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਵੈਸੇ ਇੱਕ ਗੱਲ ਦੱਸ ਦਿੰਦਾ। ਦੇਖੋ, ਦੋ ਚੀਜ਼ਾਂ ਨੇ। ਪਹਿਲੀ ਚੀਜ਼ ਇਹ ਹੈ ਕਿ ਇਲੀਗਲ ਮਾਈਨਿੰਗ, ਅਸੀਂ ਇਲੀਗਲ ਮਾਈਨਿੰਗ ਦੇ ਥੋਰੋ ਖਿਲਾਫ ਨੇ। ਕਿਸੇ ਨੂੰ ਵੀ ਪੁੱਛ ਕੇ ਦੇਖ ਲਓ, ਮੇਰੇ ਇਲਾਕੇ ਦੇ ਵਿੱਚ ਰਾਈਟ ਫਰੋਮ ਜੇਈ ਤੋਂ ਲੈ ਕੇ ਰਾਈਟ ਫਰੋਮ ਐਸਐਸਪੀ ਡੀ ਜੀ ਜਾਂ ਫਿਰ ਡੀਸੀ ਤੱਕ, ਕਦੀ ਵੀ ਅਸੀਂ ਕਿਸੇ ਦੀ ਹੋਣੀ, ਜੋ ਵੀ ਇਲੀਗਲ ਮਾਈਨਿੰਗ ਕਰਦਾ ਹੈ, ਅੱਠ ਪਰਚੇ ਹੋਏ ਆ ਕੱਲ੍ਹ ਰਾਤ, ਬੀਤੀ ਰਾਤ ਕੁੱਲ। ਦੂਜਾ ਪਕਸ਼ ਇਹ ਵੀ ਹੈ ਕਿ ਜਿੱਥੇ ਸਰਕਾਰ ਨੇ ਲੀਗਲ ਮਾਈਨਸ ਦਿੱਤੀਆਂ ਨੇ, ਅੱਜ ਜਦੋਂ ਪਿੰਡਾਂ 'ਚ ਇੰਨਾ ਕੰਮ ਚੱਲ ਰਿਹਾ, ਅੱਜ ਸਾਨੂੰ ਡੰਗੇ ਲਾਉਣ ਲਈ ਪੰਜਾਹ ਕਰੋੜ ਦੇ ਟੈਂਡਰ ਲਾ ਦਿੱਤੇ, ਪੱਥਰ ਨਹੀਂ ਹੈ।
ਅੱਜ ਤੁਸੀਂ ਕਿਸੇ ਕੰਟਰੈਕਟਰ ਦੇ ਕੋਲ ਸੜਕ ਵਾਲੇ ਗੱਲ ਕਰ ਲਓ, ਉਹਦੇ ਕੋਲ ਪੱਥਰ ਨਹੀਂ ਹੈ। ਦੂਜੀ ਗੱਲ ਹੈ ਡਿਵੈਲਪਮੈਂਟ ਵੀ, ਕੁਛ ਜਿੱਥੇ ਇਲੀਗਲ ਹੈ ਬਹੁਤ ਚੰਗੇ ਲੋਕ ਵੀ ਹੈ, ਉੱਥੇ ਆਉਣ ਐਕਸ਼ਨ। ਜਿਵੇਂ ਅੱਜ ਪਿੰਡ ਵਾਲੇ ਆਏ ਸੀ ਦੋਲੋਵਾਲ ਵਾਲੇ, ਉੱਥੇ ਵਾਕਈ ਮੈਂ ਚੈੱਕ ਕਰਾਇਆ, ਵਾਕਈ ਇਲੀਗਲ ਮਾਈਨਿੰਗ ਹੁੰਦੀ। ਪਰ ਜਿੱਥੇ ਸਿਰਫ ਇੱਕ ਬਲੈਕਮੇਲਰ ਤਬਕਾ ਹੈ, ਜਿਨ੍ਹਾਂ ਦਾ ਆਪਣਾ ਮਕਸਦ ਜਾ ਕੇ ਮਹੀਨਾ ਇਕੱਠਾ ਕਰਨਾ ਹੈ, ਉਹ ਜਿਹੜਾ ਤਬਕਾ ਅਸੀਂ ਉਹਦੇ ਵਿੱਚ ਜਿਹੜੇ ਕੋਈ ਬੰਦੇ ਹੁਣ ਕਿਸੇ ਵੀ ਪਿੰਡ 'ਚ ਡਿਵੈਲਪਮੈਂਟ ਹੋਣੀ ਦੱਸੋ ਹੋ ਜੂਗੀ ਰੇਤਾ ਬਜਰੀ ਜਾਂ ਉਹ ਤੋਂ ਬਿਨਾਂ? ਅੱਜ ਤੁਹਾਡੇ ਸਾਹਮਣੇ ਹੈ ਪੰਜਾਹ ਕਰੋੜ ਦੇ ਸਾਡੇ ਮੇਰੇ ਡੰਗੇ ਕਿ ਫਿਰ ਆਪਣਾ ਜੂਨ ਜੁਲਾਈ ਫਿਰ ਆ ਜਾਣਾ। ਮੈਂ ਅੱਜ ਤੋਂ ਹੀ ਤਿਆਰੀਆਂ ਕਰਕੇ ਸਭ ਤੋਂ ਵੱਧ ਪੰਜਾਬ 'ਚ ਟੈਂਡਰ ਜਿਹੜੇ ਆ ਡੰਗਿਆਂ ਦੇ ਸਾਡੇ ਇਲਾਕੇ 'ਚ ਲੱਗੇ ਆ। ਪਰ ਪ੍ਰੋਬਲਮ ਇਹ ਹੈ ਕਿ ਕੋਈ ਵੀ ਜਿਹੜਾ ਹੈ ਪੱਥਰ ਜਿਹੜਾ ਹੈ ਉਹ ਅਵੇਲੇਬਲ ਨਹੀਂ। ਜਦੋਂ ਕਿਤੋਂ ਕਰਨਗੇ ਉਹ ਕਹਿਣਗੇ। ਤਾਂ ਸਾਨੂੰ ਸਾਡੇ ਲਈ ਚੈਲੰਜ ਇਹ ਹੈ ਕਿ ਸਾਨੂੰ ਡਿਵੈਲਪਮੈਂਟ ਵੀ ਕਰਨੀ ਹੈ, but not at the cost of ਕੁਦਰਤ। ਤਾਂ ਦੋਨਾਂ ਦਾ ਰਾਈਟ ਬੈਲੈਂਸ ਬਣਾ ਕੇ ਚੱਲਣਾ, ਬਿਨਾਂ ਉਸ ਤੋਂ ਵੀ ਨਹੀਂ ਸਰ ਸਕਦਾ। ਸਾਡੇ ਸਕੂਲ ਨਹੀਂ ਬਣਨਗੇ, ਹਸਪਤਾਲ ਨਹੀਂ ਬਣਨਗੇ, ਕਾਲਜ ਨਹੀਂ ਬਣਨਗੇ, ਸੜਕਾਂ ਨਹੀਂ ਬਣਨਗੀਆਂ, ਆਪਣੇ ਬ੍ਰਿਜਸ ਨਹੀਂ ਬਣਨਗੇ। ਪਰ ਹਾਂ, ਕੁਦਰਤ ਨੂੰ ਬਚਾਉਣਾ ਇਹ ਵੀ ਸਾਡਾ ਸਰੋਤ ਹੈ ਕਿ ਅਸੀਂ ਆਪਣੇ ਪਹਾੜਾਂ ਨੂੰ, ਆਪਣੀ ਧਰਤੀ ਨੂੰ, ਆਪਣੀ ਸੁੰਦਰਤਾ, ਕੁਦਰਤੀ ਸੁੰਦਰਤਾ ਹੈ, ਅਸੀਂ ਉਸ ਨੂੰ ਵੀ ਬਚਾਉਣਾ ਹੈ। ਤਾਂ ਉਹ ਜਿਹੜਾ ਰਾਈਟ ਜਿਹੜਾ ਹੈ ਉਸ ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਜਿੱਥੇ ਕੋਈ ਗਲਤ ਹੁੰਦਾ ਅਸੀਂ ਉੱਥੇ ਰੋਕਦੇ ਹਾਂ। ਜਿਹੜਾ ਪਿੰਡ ਕਹਿੰਦਾ ਕਿ ਇੱਥੇ ਮਾਈਨਿੰਗ ਨਹੀਂ, ਪਬਲਿਕ ਸੈਂਟੀਮੈਂਟ ਵੀ ਬਹੁਤ ਜ਼ਰੂਰੀ ਹੈ, ਉੱਥੇ ਵੀ ਰੋਕਦੇ ਹਾਂ।
ਪਿੰਡਾਂ ਦੇ ਵਿੱਚ ਯੁੱਧ ਨਸ਼ਾ
ਤੇ ਇੱਕ ਜਿਹੜਾ ਮੈਂ ਇੱਕ ਹੋਰ ਇੱਕ ਇਸ਼ੂ ਹੋਰ ਹੈ, ਮੇਰੀ ਫਿਤਰਤ ਆਪ ਸਭ ਦੇ ਰਾਹੀਂ ਮੈਂ ਦੱਸ ਦੂੰਗਾ, ਤੇ ਇਹ ਗੱਲ ਇਹ ਹਲਕੇ ਦਾ ਬੱਚਾ ਬੱਚਾ ਜਾਣਦਾ, ਮੇਰੀ ਫਿਤਰਤ ਕਦੀ ਵੀ ਕਿਸੇ ਦੇ ਖਿਲਾਫ ਵੀ ਕੋਈ ਵੀ ਨਫ਼ਰਤ ਦੀ ਰਾਜਨੀਤੀ ਮੈਂ ਇਸ ਦੇ ਵਿੱਚ ਯਕੀਨ ਨਹੀਂ ਕਰਦਾ। ਬਹੁਤ ਸਾਰੇ ਸ਼ਖਸ ਹੈ, ਆਪ ਸਭ ਜਾਣਦੇ ਹੋ, ਜਿਨ੍ਹਾਂ ਦਾ ਕੰਮ ਹੈ ਕਿ ਹਰ ਤਿੰਨ ਘੰਟੇ ਬਾਅਦ ਹਰਜੋਤ ਬੈਂਸ ਦੇ ਖਿਲਾਫ ਪੋਸਟ ਪਾਣੀ, ਆਪ ਸਭ ਜਾਣਦੇ ਹੋ। ਪਰ ਮੈਂ ਅੱਜ ਤੱਕ ਕਦੀ ਵੀ ਕਿਸੇ ਦੇ ਉੱਤੇ, ਜੇ ਕੋਈ ਕਦੀ ਵੀ ਕਹਿ ਦੇਣ, ਉਹਨਾਂ ਦਾ ਕੋਈ ਮਸਲਾ ਵੀ ਆ ਜਾਂਦਾ ਹੈ, ਤਾਂ ਵੀ ਮੈਂ ਉਹਨਾਂ ਦੇ ਉੱਤੇ ਕਦੀ ਕੁਝ ਨਹੀਂ ਕਰਦਾ, ਕੋਈ ਗੱਲ ਮੇਰੀ ਮੇਰੀ ਸਿਆਸਤ ਇਹ ਨਹੀਂ। ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਉਹਨਾਂ ਨੂੰ ਹੁਣ ਗੋਲੀਆਂ ਵੀ ਚਲਾਉਣ ਦੂੰਗਾ। ਕਦੀ ਕਿਸੇ ਉਹ ਪ੍ਰਵਾਸੀ ਨੂੰ ਕੁੱਟ ਜਾਂਦੇ ਨੇ, ਕਦੀ ਕਿਸੇ ਜਾ ਕੇ ਗੋਲੀਆਂ ਚਲਾ ਦਿੰਦੇ ਨੇ, ਕਦੀ ਕਿਸੇ ਦਲਿਤ ਨੂੰ ਕੁੱਟ ਦਿੰਦੇ ਨੇ। ਇਹ ਨਹੀਂ ਬਰਦਾਸ਼ਤ ਹੋਣਾ। ਦੇਖੋ ਜੀ, ਇਨਸਾਫ ਹੈ ਇਹ। ਬਦਮਾ ਉਹਨਾਂ ਦੇ ਜੇ ਅਗਰ ਉਹ ਨਾਲੇ ਜਿਸ ਤਰੀਕੇ ਨਾਲ ਇਹ ਬਦਮਾਸ਼ੀ ਤੇ ਗੁੰਡਾਗਰਦੀ, ਪੂਰੇ ਮਾਨ ਸਾਹਿਬ ਨੇ ਵੀ ਕਹਿ ਦਿੱਤਾ, we will not tolerate this. ਤੁਸੀਂ ਆਪ ਜਿਹੜੇ ਆ, ਤੁਸੀਂ ਲੋਕਾਂ ਦੀਆਂ ਜ਼ਮੀਨਾਂ ਦੱਬ ਲੀਆਂ, ਪਹਾੜ ਖਾ ਗਏ, ਤੇ ਅੱਜ ਤੁਸੀਂ ਕਹਿੰਦੇ ਹੋ ਅੱਛਾ ਜੀ, ਰਾਤ ਨੂੰ ਤੁਸੀਂ ਜਾ ਕੇ ਸਰੇਆਮ ਵੈਪਨ ਦੇ ਨਾਲ ਕੀ ਕਰ ਰਹੇ ਸੀ ਜੀ ਤੁਸੀਂ? ਮੀਡੀਆ ਦਾ ਕੰਮ ਹੈ। ਤੁਸੀਂ ਤੁਸੀਂ ਨਾਲੇ ਆਪਣਾ, ਤੁਸੀਂ ਆਪ ਕਨਵਿਕਟਡ ਹੋ, ਤੁਹਾਡੇ ਤੇ ਆਪ ਮਾਈਨਿੰਗ ਦੇ ਪਰਚੇ ਨੇ, ਤੁਹਾਡੇ ਤੇ ਆਪ ਤਿੰਨ ਸੌ ਦੋ ਦੇ ਪਰਚੇ ਨੇ, ਤਿੰਨ ਸੌ ਸੱਤ ਦੇ ਪਰਚੇ ਨੇ, ਹਰ ਤਰ੍ਹਾਂ ਦੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ। ਗੁਰਦੁਆਰੇ ਦੀ ਜ਼ਮੀਨਾਂ, ਸਰਕਾਰੀ ਜ਼ਮੀਨਾਂ ਤੁਸੀਂ ਦੱਬੀਆਂ ਹੋਈਆਂ। ਤੁਸੀਂ ਕਿੱਥੋਂ ਦੇ ਹੋ ਗਏ ਐਕਟਿਵਿਸਟ ਜੀ? ਤੁਸੀਂ ਆਪਣਾ ਰਿਕਾਰਡ ਦੱਸੋ, ਫਿਰ ਤੁਸੀਂ ਜਾ ਕੇ ਉੱਥੇ ਗੋਲੀਆਂ ਚਲਾਉਂਦੇ ਹੋ।
ਸਖਤ ਤੋਂ ਸਖਤ ਐਕਸ਼ਨ ਸਾਡੀ ਫਿਤਰਤ ਨਹੀਂ ਹੈ। ਹਾਂ, ਤੁਸੀਂ ਕਰਨੀ ਹੈ ਸਿਆਸਤ, ਤੁਹਾਨੂੰ ਉਹ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਤੁਹਾਨੂੰ ਜਿਹੜਾ ਹੈ ਸਵੇਰ ਦੀ ਚਾਹ ਤੋਂ ਜ਼ਿਆਦਾ ਜ਼ਰੂਰੀ ਤੁਹਾਨੂੰ ਹਰਜੋਤ ਬੈਂਸ ਨੂੰ ਗਾਲਾਂ ਕੱਢਣੀਆਂ ਜ਼ਰੂਰੀ ਹੈ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰੇ ਲੋਕ ਮੇਰੇ ਨਾਲ ਨੇ, ਮੇਰੇ ਮੇਰਾ ਗੁਰੂ ਮੇਰੇ ਨਾਲ ਹੈ, ਮਾਤਾ ਰਾਣੀ ਦੀ ਕਿਰਪਾ ਮੈਨੂੰ ਉਨੀ ਮੇਰੇ ਤੇ ਹੋਰ ਕਿਰਪਾ ਹੁੰਦੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਗੁੰਡਾਗਰਦੀ ਦਾ ਲਾਇਸੈਂਸ ਦੇ ਦਾਂਗੇ। ਪਹਿਲੇ ਵਾਲਿਆਂ ਨੇ ਤੁਹਾਨੂੰ ਦਿੱਤੇ ਹੋਣਗੇ, ਇਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਬੰਦੇ ਦਾ ਪੁੱਤ ਬਣਾ ਦਾਂਗੇ। ਇਹ ਓਪਨ ਚੈਲੰਜ ਹੈ, ਠੀਕ ਹੈ ਨਾ ਜੀ। ਮੈਨੂੰ ਬੋਲੋ, ਪਰ ਜਾ ਕੇ ਜੇ ਕਿਸੇ ਬੰਦੇ ਨਾਲ, ਫਿਰ ਤੁਹਾਨੂੰ ਦੱਸਾਂਗੇ ਕਿ ਹੁੰਦਾ ਕੀ ਹੈ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਹੈਰੀਟੇਜ ਸੀਗਾ ਜੀ, ਸਟਰੀਟ ਹੈਰੀਟੇਜ ਤੁਹਾਨੂੰ ਨੀਂਹ ਪੱਥਰ ਉਹ ਰੋਕਿਆ ਜਾਊਗਾ?
<coughs> ਮੈਂ ਦੇਖੋ ਤੁਹਾਡੇ ਆਹ ਦੇਖੋ ਆਪ ਜੀ ਦੇ ਰਾਹੀਂ ਦੋਵੇਂ ਹੱਥ ਜੋੜ ਕੇ, ਮੇਰਾ ਕੋਈ ਨਿੱਜੀ ਕੰਮ ਨਹੀਂ ਜੀ। ਮੈਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਵੀ ਉਹ ਕਹਿਣਗੇ ਮੈਂ ਦੰਡੌਤ ਬੰਦਨਾ ਵੀ ਕਰ ਦਿੰਦਾ, ਤੇ ਸਾਡੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਜੋ ਵੀ ਡਿਜ਼ਾਈਨ ਚੇਂਜ ਕਰਨੇ, ਵੈਸੇ ਆਲਰੇਡੀ ਐਸਜੀਪੀਸੀ ਤੋਂ ਅਸੀਂ ਅਪਰੂਵ ਕਰਾਇਆ ਹੋਇਆ, ਜਿਹੜਾ ਸੇਮ ਮਾਡਲ ਕਾਰ ਸੇਵਾ ਵਾਲੇ ਬਾਬਾ ਜੀ ਨੇ ਬਣਾਇਆ ਉੱਥੇ ਪਿਆ ਵੀ ਹੋਇਆ ਤਖਤ ਸਾਹਿਬ ਦੇ ਸਾਹਮਣੇ। ਜੇ ਅਗਰ ਕੋਈ ਉਹਨਾਂ ਨੂੰ ਮੇਨ ਗੇਟ ਤੋਂ ਡਿਉਢੀ ਤੋਂ ਇਤਰਾਜ਼, ਅਸੀਂ ਬਦਲ, ਜੋ ਵੀ ਡਿਜ਼ਾਈਨ ਚੇਂਜ ਹੈ, ਵੀਹ ਕਰੋੜ ਰੁਪਏ ਦਾ ਕੰਮ ਹੈ। ਇਸ ਤੋਂ ਬਾਅਦ ਫੇਜ਼ ਟੂ ਸ਼ੁਰੂ ਹੋਣਾ, ਫੇਜ਼ ਟੂ ਦੇ ਵਿੱਚ ਹੋਰ ਵੀ ਜ਼ਰੂਰੀ ਹੈ। ਉਹ ਮੇਰਾ ਸੁਪਨਾ ਹੈ, ਹਰ ਇੱਕ ਸਿੱਖ ਦਾ ਸੁਪਨਾ ਹੈ ਕਿ ਜਿਹੜਾ ਤਖਤ ਸ਼੍ਰੀ ਕੇਸਗੜ੍ਹ ਜਾਵੇ ਉਹ ਗੁਰਦੁਆਰਾ ਸੀਸਗੰਜ ਸਾਹਿਬ ਵੀ ਨਤਮਸਤਕ ਹੋਵੇ। ਇਸ ਵਾਰੀ ਅਸੀਂ ਉਹ ਕੋਰੀਡੋਰ ਬਣਾਇਆ ਸੀ, ਸਾਢੇ ਤਿੰਨ ਸਾਲਾਂ ਤੇ ਕਿੰਨੀ ਤਾਰੀਫ ਹੋਈ ਜੀ। ਤੇ ਫਿਰ ਉਹਦੇ ਵਿੱਚ ਹੀ ਕਿ ਤਖਤ ਸਾਹਿਬ ਨੂੰ ਜਿਹੜਾ ਕੋਰੀਡੋਰ ਹੈ, ਇੱਕ ਸੇਮ ਕੋਰੀਡੋਰ ਡਿਜ਼ਾਈਨ ਦਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੱਕ, ਤਾਂ ਕਿ ਪੂਰਾ ਇੱਕ ਕੰਪੋਨੈਂਟ ਬਣ ਜਾਵੇ, ਹਰ ਸੰਗਤ ਤਖਤ ਸਾਹਿਬ ਦੇ ਨਾਲ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ ਗੁਰੂ ਸਾਹਿਬ ਦੇ ਜਿਹੜਾ ਕਿਲ੍ਹਾ ਉੱਥੇ ਵੀ ਨਤਮਸਤਕ ਹੋਵੇ, ਤੇ ਗੁਰੂ ਸਾਹਿਬ ਦੇ ਪਹਿਲੇ ਘਰ ਤੇ ਅਨੰਦਪੁਰ ਸਾਹਿਬ ਦੀ ਪਹਿਲੀ ਇਮਾਰਤ ਤੇ ਤੇ ਗੁਰਦੁਆਰਾ ਸੀਸਗੰਜ ਸਾਹਿਬ, ਇੱਕ ਪੂਰਾ ਉਹ ਅੱਠ ਨੌ ਸੌ ਮੀਟਰ ਤੱਕ ਕੋਰੀਡੋਰ ਬਣਨਾ। ਪਲੱਸ ਇੱਧਰੋਂ ਜਿਹੜਾ ਹੈ ਅੱਜ ਤੁਸੀਂ ਚੜ੍ਹਾਈ ਹੈ ਜਿਹੜੀ, ਉੱਥੇ ਬਹੁਤ ਸੋਹਣਾ ਸੰਗਮਰਮਰ ਵੀ ਹੈ, ਲਿਫਟ ਦੀ ਪ੍ਰੋਵੀਜ਼ਨ ਵੀ ਹੈ। ਅੱਜ ਸਾਡੇ ਬਜ਼ੁਰਗ ਚੜ੍ਹ ਹੀ ਨਹੀਂ ਪਾਉਂਦੇ ਉੱਥੋਂ ਸਾਨੂੰ। ਤੇ ਪਲੱਸ ਜਦੋਂ ਆਉਣਗੇ ਸਾਡਾ ਟੂਰਿਜ਼ਮ ਵਧੂਗਾ, ਦੁਨੀਆ ਤੋਂ ਆ ਕੇ ਇੱਥੇ ਜਿਹੜੇ ਹੈ ਲੋਕ ਨਤਮਸਤਕ ਹੁੰਦੇ, ਹੋਰ ਸੋਹਣਾ ਹੋਊਗਾ। ਤਾਂ ਮੇਰਾ ਕੋਈ ਨਿੱਜੀ ਉਹ ਕਾਰਜ ਨਹੀਂ ਹੈ, ਇਹ ਸਾਰਾ ਇਲਾਕੇ ਦੀ ਮੰਗ ਸੀ। ਪਲੱਸ ਅਸੀਂ ਮਲਟੀ ਲੈਵਲ ਕਾਰ ਪਾਰਕਿੰਗ ਵੀ ਲੈ ਕੇ ਆ ਰਹੇ ਹਾਂ। ਪਲੱਸ ਅਨੰਦਪੁਰ ਸਾਹਿਬ ਦੇ ਸਾਰੇ ਬਾਜ਼ਾਰ ਦੀ ਜਿਹੜੀ ਲੁੱਕ ਹੈ ਇੱਕ ਕਰ ਰਹੇ ਹਾਂ, ਸਫੇਦ ਰੰਗ ਦੇ ਪੰਜਾਬੀ ਚ ਗੁਰਮੁਖੀ ਚ ਜਿਹੜੇ ਬੋਰਡ ਹੈ ਉਹ ਲੱਗ ਰਹੇ ਨੇ, ਤਾਂ ਕਿ ਅਨੰਦਪੁਰ ਸਾਹਿਬ ਸੋਹਣਾ ਲੱਗੇ। ਗੁਰੂ ਸਾਹਿਬ ਦੀ ਧਰਤੀ, ਅੱਜ ਪਾਰਕਿੰਗ ਦੀ ਇੰਨੀ ਦਿੱਕਤ ਹੈ ਸਾਨੂੰ, ਕਿੰਨਾ ਦੁੱਖ ਹੁੰਦਾ ਜੇ ਕੋਈ ਬਾਹਰੋਂ ਮੱਥਾ ਟੇਕਣਾ ਉਹਦੀ ਗੱਡੀ ਚੋਰੀ ਹੋ ਗਈ। ਤੇ ਸਾਨੂੰ ਅਸੀਂ ਤਾਂ ਦੇਖੋ ਅਸੀਂ ਪੈਸਾ ਨਹੀਂ ਮੰਗ ਰਹੇ, ਪੈਸਾ ਲੈ ਕੇ ਟੈਂਡਰ ਹੁਣ ਪਿਛਲੇ ਤਿੰਨ ਮਹੀਨਿਆਂ ਤੋਂ ਜਿਹੜਾ ਹੈ ਕੰਮ ਬੰਦ ਪਿਆ। ਕੋਈ ਨਿੱਜੀ
ਉਹ ਕਹਿੰਦੇ ਦਿੱਖ ਨਹੀਂ ਦਿਖਣੀ ਤਦ ਤੱਕ ਇਹ ਕੇਸ ਕਰ ਦੀ ਦਿੱਖ ਨਹੀਂ।
ਗੇਟ ਮੈਂ ਕਹਿੰਦਾ ਜਿੱਦਾਂ ਕਰਨਾ ਉਹ ਜਿਵੇਂ ਕਾਗਜ਼ ਉਹਨੂੰ ਡਿਜ਼ਾਈਨ ਦੇ ਦਿੰਦੇ ਸਾਡੇ, ਜੋ ਕੱਟਣਾ ਕੱਟ ਦੇਣ, ਜੋ ਕਰਨਾ ਕਰ ਦੇਣ, ਇਸ ਤਰ੍ਹਾਂ ਸੋਹਣਾ ਬਣਾਉਣਾ ਚਾਹੁੰਦਾ ਮੈਂ ਤਾਂ, ਸੋਹਣਾ ਬਣਾਉਣਾ, ਜੋ ਕਰਨਾ ਜਿੱਦਾਂ ਉਹ ਕਹਿੰਦੇ ਕਰਨਾ ਸ ਬਸ ਇਹ ਹੈ ਜੀ।